ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੀ ਕਹਾਣੀ ਹੈ ਭਰੋਸਾ। ਬਸ ਮਿਲਦਾ ਉਸ ਨੂੰ ਹੈ ਜਿਸ ਨੂੰ ਭਰੋਸਾ ਹੁੰਦਾ ਹੈ। ਇੱਕ ਆਦਮੀ ਦੀ ਕੱਪੜੇ ਦੀ ਦੁਕਾਨ ਸੀ। ਉਹ ਸੇਵਾ ਬਹੁਤ ਕਰਦਾ ਸੀ। ਉਸ ਦੀ ਦੁਕਾਨ ਦਿਨ ਵਿੱਚ ਸਿਰਫ 5 ਜਾਂ 6 ਘੰਟੇ ਹੀ ਖੁੱਲ੍ਹਦੀ ਸੀ ਤੇ ਕਦੇ-ਕਦੇ ਬਿਲਕੁਲ ਹੀ ਬੰਦ ਰਹਿੰਦੀ ਸੀ। ਉਹ ਆਦਮੀ ਦੁਕਾਨ ਚਾਹੇ ਥੋੜ੍ਹਾ ਸਮਾਂ ਹੀ ਖੋਲ੍ਹਦਾ ਸੀ, ਪਰ ਕਮਾਈ ਉਸ ਨੂੰ ਪੂਰੇ ਦਿਨ ਜਿੰਨੀ ਹੋ ਜਾਂਦੀ ਸੀ। ਇੱਕ ਦਿਨ ਉਹਦੇ ਕੋਲ ਆਂਢ ਗੁਆਂਢ ਦੇ ਦੁਕਾਨਦਾਰ ਆਏ ਤੇ ਪੁੱਛਣ ਲੱਗੇ ਕਿ ਤੁਸੀਂ ਗਾਹਕਾਂ ਨੂੰ ਟਾਈਮ ਦੇ ਕੇ ਆਉਂਦੇ ਹੋ, ਕਿਉਂਕਿ ਤੁਸੀਂ ਜਿੰਨੇ ਵਜੇ ਵੀ ਦੁਕਾਨ ਖੋਲ੍ਹਦੇ ਹੋ, ਗਾਹਕਾਂ ਦੀ ਭੀੜ ਲੱਗ ਜਾਂਦੀ ਹੈ। ਤੁਸੀਂ ਪੂਰੇ ਦਿਨ ਦੀ ਕਮਾਈ 5-6 ਘੰਟੇ ਵਿੱਚ ਕਰ ਲੈਂਦੇ ਹੋ। ਉਸ ਆਦਮੀ ਨੇ ਬੜੀ ਨਿਮਰਤਾ ਨਾਲ ਜਵਾਬ ਦਿੱਤਾ ਕਿ ਨਾ ਤਾਂ ਭਰਾਵੋ ਮੈਂ ਗਾਹਕਾਂ ਨੂੰ ਦੱਸ ਕੇ ਆਉਂਦਾ ਹਾਂ, ਨਾ ਹੀ ਗਾਹਕ ਮੇਰੇ ਪੱਕੇ ਹਨ। ਗੱਲ ਬਸ ਇੰਨੀ ਹੈ ਕਿ ਮੈਂ ਜਿਸ ਮਾਲਕ ਦੀ ਸੇਵਾ ਕਰਦਾ ਹਾਂ, ਮੇਰਾ ਉਹ ਮਾਲਕ ਆਪ ਹੀ ਉਸ ਟਾਈਮ 'ਤੇ ਗਾਹਕਾਂ ਨੂੰ ਭੇਜਦਾ ਹੈ ਤੇ ਜਦੋਂ ਮੈਂ ਦੁਕਾਨ 'ਤੇ ਹੁੰਦਾ ਹਾਂ। ਸੋ ਕੁਝ ਪ੍ਰਾਪਤ ਕਰਨ ਲਈ ਸਾਨੂੰ ਸਬਰ ਅਤੇ ਭਰੋਸੇ ਦੀ ਲੋੜ ਹੁੰਦੀ ਹੈ ਤੇ ਸੇਵਾ ਦੀ ਲੋੜ ਹੁੰਦੀ ਹੈ। ਅਸੀਂ ਗੁਰੂ ਘਰ ਦੀ ਸੇਵਾ ਕਰਾਂਗੇ ਭਰੋਸੇ ਦੇ ਨਾਲ ਤਾਂ ਸਾਨੂੰ ਸਭ ਕੁਝ ਮਿਲ ਜਾਵੇਗਾ। ਧੰਨਵਾਦ।